ਸਰਕਾਰ ਕਹਿੰਦੀ ਆ, ਜਿਹੜਾ Bharat Mala ਰੋਡ ਆ ਇਹਦੇ ਵਿੱਚ ਦੀ ਆ ਗਿਆ, ਸਰਕਾਰ ਉਹ ਉਹ ਕਹਿੰਦੇ ਇਹਨੂੰ ਵੱਢਣਾ ਆ। ਵੀ ਐਡਾ ਪੁਰਾਣਾ ਦਰਖਤ ਨਹੀਂ ਨਾ ਵੱਢਣਾ ਚਾਹੀਦਾ ਜੀ। ਆਕਸੀਜਨ ਇੱਕ ਪਾਸੇ ਤੇ ਕਹਿ ਦਿੰਦੇ ਆ ਜੀ ਦਰਖਤ ਲਾਓ, ਸੀਐਮ ਸਾਹਿਬ ਸਾਡੇ ਕਹਿੰਦੇ ਆ ਦਰਖਤ ਲਾਓ, ਇੱਕ ਪਾਸੇ ਐਡਾ ਵੱਡਾ ਦਰਖਤ ਆ, ਇਹ ਦੇਖੋ ਚਾਰ ਸੌ ਸਾਲ ਚ ਵੀ ਨਹੀਂ ਐਡਾ ਹੋਣਾ, ਕਿੱਡਾ ਦਰਖਤ ਆ, ਹੁਣ ਚਾਰ ਪੀੜ੍ਹੀਆਂ ਲੰਘ ਜਾਣੀਆਂ ਜੀ। ਸਰਕਾਰ ਦੇ ਨੁਮਾਇੰਦੇ ਨਾਲ ਜੇ ਪ੍ਰਸ਼ਾਸਨ ਨਾਲ ਨਹੀਂ ਕੋਈ ਗੱਲ ਮੇਰੀ ਹੋਈ ਤੇ ਠੇਕੇਦਾਰਾਂ ਨਾਲ ਜ਼ਰੂਰ ਹੁੰਦੀ ਰਹਿੰਦੀ।
ਹਾਂ।
ਉਹ ਦੋ ਤਿੰਨ ਵਾਰੀ ਆਏ ਆ ਵੱਢਣਾ, ਛੇ ਕੁ ਮਹੀਨੇ ਪਹਿਲੋਂ ਵੀ ਆਏ ਸੀ, ਮੈਂ ਨਹੀਂ ਵੱਢਣ ਦਿੱਤਾ ਜੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Ajit WebTV. N H A I ਵੱਲੋਂ ਜਿਹੜਾ ਅ, Jammu Katra Express Highway Punjab ਦੇ ਵਿੱਚ ਬਣਾਏ ਜਾ ਰਹੇ ਨੇ ਤੇ ਉਸ ਤੋਂ ਪਹਿਲਾਂ ਹੀ ਜਿਹੜਾ ਤੁਹਾਨੂੰ ਦੱਸ ਦਈਏ ਕਿ ਕੇਂਦਰ ਸਰਕਾਰ ਤੇ Punjab ਸਰਕਾਰ ਵਿੱਚ ਇਸ ਨੂੰ ਲੈ ਕੇ ਵਿਵਾਦ ਵੀ ਚੱਲ ਰਿਹਾ ਹੈ ਤੇ ਇੱਕ ਨਵਾਂ ਵਿਵਾਦ ਹੋਰ ਜਿਹੜਾ ਜਲੰਧਰ ਦੇ ਨਕੋਦਰ ਦੇ ਜਿਹੜਾ ਪਿੰਡ ਪੈਂਦਾ ਹੈ ਸਹਿਮ, ਉੱਥੋਂ ਦੀ ਹੁਣ ਸਾਹਮਣੇ ਆਇਆ ਹੈ। ਤੁਹਾਨੂੰ ਪਹਿਲਾਂ ਤਸਵੀਰਾਂ ਦਿਖਾ ਦਵਾਂ ਕਿ ਕਿਸ ਚੀਜ਼ ਨੂੰ ਲੈ ਕੇ ਵਿਵਾਦ ਸ਼ੁਰੂ ਹੋਇਆ ਹੈ। ਇਹ ਵਿਵਾਦ ਹੈ ਇਸ ਬੋਹੜ ਦੇ ਬੂਟੇ ਨੂੰ ਲੈ ਕੇ ਔਰ ਇਹ ਬੂਟਾ ਤੁਸੀਂ ਦੇਖ ਸਕਦੇ ਹੋ ਕਾਫੀ ਪੁਰਾਣਾ ਹੈ। ਇਹ ਬੂਟਾ ਪਿੰਡ ਵਾਲਿਆਂ ਦਾ ਕਹਿਣਾ ਹੈ ਕਿ ਬੂਟਾ ਢਾਈ ਸੌ ਸਾਲ ਪੁਰਾਣਾ ਹੈ ਔਰ ਇਸ ਬੂਟੇ ਨੂੰ ਬਚਾਉਣ ਲਈ ਜਦੋਜਹਿਦ ਜਿਹੜੀ ਪਿੰਡ ਵਾਸੀਆਂ ਵੱਲੋਂ ਸ਼ੁਰੂ ਕਰ ਦਿੱਤੀ ਗਈ ਹੈ ਤੇ ਸਰਕਾਰ ਦੇ ਖਿਲਾਫ ਤੇ ਇਸ ਬੂਟੇ ਨੂੰ ਬਚਾਉਣ ਲਈ ਜਿਹੜਾ ਮੁਹਿੰਮ ਜਿਹੜੀ ਸ਼ੁਰੂ ਕੀਤੀ ਹੈ ਉਹ ਕੀਤੀ ਹੈ ਬਲਬੀਰ ਸਿੰਘ ਹੋਣਾ ਨੇ, ਜਿਨ੍ਹਾਂ ਦੀ ਇਹ ਜ਼ਮੀਨ ਹੈ ਔਰ ਜਿਨ੍ਹਾਂ ਦੀ ਜ਼ਮੀਨ ਤੇ ਬੂਟਾ ਇਸ ਸਮੇਂ ਖੜਾ ਹੈ। ਔਰ ਇਸ ਦੇ ਨਾਲ ਹੋਰ ਵੀ ਇੱਥੇ ਬੂਟੇ ਨੇ, ਪਿੱਪਲ ਦਾ ਵੀ ਬੂਟਾ ਹੈ ਇੱਥੇ ਤੇ ਤਿੰਨ ਚਾਰ ਬੂਟੇ ਹੋਰ ਵੀ ਨੇ। ਔਰ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਪਸ਼ੂ ਵਗੈਰਾ ਬੰਨੇ ਜਾਂਦੇ ਨੇ ਤੇ ਖਾਸ ਕਰ ਗਰਮੀਆਂ ਦੇ ਸਮੇਂ ਜਦੋਂ ਤੇਜ਼ ਗਰਮੀ ਹੁੰਦੀ ਹੈ ਤੇ ਲੋਕ ਇਸੇ ਬੂਟੇ ਥੱਲੇ ਆ ਕੇ ਗਰਮੀ ਤੋਂ ਆਪਣਾ ਬਚਾਅ ਵੀ ਕਰਦੇ ਨੇ। ਫਿਲਹਾਲ ਸਾਡੇ ਨਾਲ ਬਲਵੀਰ ਹੋਣੀ ਮੌਜੂਦ ਹੈ। ਅ, ਬਲਵੀਰ ਜੀ, ਤੁਹਾਡੇ ਵੱਲੋਂ ਜਿਹੜਾ ਇਸ ਬੂਟੇ ਨੂੰ ਲੈ ਕੇ ਅ, ਮੁਹਿੰਮ ਸ਼ੁਰੂ ਕੀਤੀ ਗਈ ਹੈ ਬੂਟੇ ਨੂੰ ਬਚਾਉਣ ਦੀ ਔਰ ਇਹ ਵਿਵਾਦ ਜਿਹੜਾ ਸ਼ੁਰੂ ਵੀ ਹੋ ਗਿਆ ਹੈ ਕਿਉਂਕਿ ਪਹਿਲਾਂ ਹੀ Punjab ਦੇ ਵਿੱਚ Express Highway ਨੂੰ ਲੈ ਕੇ ਵਿਵਾਦ ਚੱਲਦਾ ਪਿਆ ਹੈ, ਕੀ ਕਹਿਣਾ ਚਾਹੋਗੇ?
ਅਸੀਂ ਤਾਂ ਪ੍ਰਸ਼ਾਸਨ ਨੂੰ ਇਹ ਕਹਿ ਰਹੇ ਹਾਂ ਜੀ ਵੀ ਇਹ ਬੂਟਾ ਬਚਾਉਣਾ ਚਾਹੀਦਾ ਜੀ।
ਅੱਛਾ।
ਹਾਂਜੀ, ਇਹ ਢਾਈ ਸੌ ਸਾਲ ਪੁਰਾਣਾ ਦਰਖਤ ਆ ਜੀ ਤੇ ਬਹੁਤ ਇਹਦੀ ਸੰਘਣੀ ਛਾਂ ਆ, ਦੇਖ ਲਓ ਤੁਹਾਡੇ ਸਾਹਮਣੇ ਆ। ਤੇ ਨਾਲੇ ਇਹਦੀ ਇਹ ਆਕਸੀਜਨ ਕਿੰਨੀ ਦਿੰਦਾ, ਜਾਨਵਰ ਕਿੰਨੇ ਇੱਥੇ ਬਚਦੇ ਆ ਤੇ ਜਿਹੜੀ ਲੇਬਰ ਆਉਂਦੀ ਆ ਝੋਨਾ ਲਾਉਣ ਜੀਰੀ ਮਈ ਜੂਨ ਮਹੀਨੇ, ਉਹ ਵੀ ਇੱਥੇ ਆ ਕੇ ਦੁਪਹਿਰ ਨੂੰ ਰੋਟੀ ਪਾਣੀ ਖਾਂਦੇ, ਦੋ ਦੋ ਘੰਟੇ ਬਹਿ ਕੇ ਜਾਂਦੇ ਆ। ਸਾਰਿਆਂ ਨੂੰ ਬਹੁਤ ਫਾਇਦਾ ਆ ਤੇ ਆਉਣ ਵਾਲੀਆਂ ਪੀੜ੍ਹੀਆਂ 'ਚ ਵੀ ਇਹ ਰਹਿਣਗਾ, ਯਾਦਗਾਰ ਰਹਿ ਜਾਊ ਵੀ ਸਾਡੇ ਬਜ਼ੁਰਗ ਇਹ ਸਾਡੇ ਲਈ ਇੱਕ ਬੂਟਾ ਬਚਾ ਗਿਆ ਇਹ ਨਿਸ਼ਾਨੀ।
ਵੀ ਬਹੁਤ ਢਾਈ ਸੌ ਸਾਲ ਪੁਰਾਣਾ ਦਰਖਤ ਆ।
ਅ, ਪਹਿਲਾਂ ਆਪਾਂ ਦਰਖਤ ਦੇ ਇਤਿਹਾਸ ਬਾਰੇ ਜਾਣਨਾ ਚਾਹੁੰਦੇ ਹਾਂ ਕਿ ਕਿੰਨਾ ਕੁ ਪੁਰਾਣਾ ਹੈ ਔਰ ਇਸ ਬੂਟੇ ਨੂੰ ਕੀ ਖਾਸ ਇੱਥੇ ਹੈਗਾ ਹੈ ਕਿ ਜਿਹੜੇ ਪਿੰਡ ਦੇ ਲੋਕ ਇੱਥੇ ਹੀ ਆਉਂਦੇ ਸੀਗੇ, ਔਰ ਇਹ ਜਿਹੜਾ ਵੰਡ ਤੋਂ ਪਹਿਲਾਂ ਦਾ ਬੂਟਾ ਹੈ ਇੱਥੇ ਜਿਹੜਾ ਤੈਨਾਤ ਹੈ, ਤੇ ਤੁਹਾਡੇ ਘਰਦਿਆਂ ਨੇ ਇਸ ਨੂੰ ਕਦੋਂ ਤੋਂ ਅ, ਦੇਖਿਆ ਹੈ ਕਿ ਇੱਥੇ ਕੀ ਕੁਝ ਹੁੰਦਾ ਸੀ?
ਦੇਖੋ ਜੀ, ਮੇਰੀ ਉਮਰ ਹੋ ਗਈ ਆ ਬਾਹਠ ਸਾਲ ਤੇ ਸਾਡੇ ਬਜ਼ੁਰਗ, ਸਾਡੇ ਬਾਬਾ ਜੀ ਦੱਸਦੇ ਹੁੰਦੇ ਸੀ ਵੀ ਜਦੋਂ ਅਸੀਂ ਪਾਕਿਸਤਾਨ ਨੂੰ ਉੱਜੜ ਕੇ ਆਏ ਆ, ਉਦੋਂ ਵੀ ਇਹ ਪੀੜ ਇੱਦਾਂ ਹੀ ਲੱਗਾ ਸੀ। ਇਹ ਪਿੰਡ ਅਸਲੀ ਹੈਗਾ, ਪਹਿਲੋਂ ਪਿੰਡ ਮੁਸਲਮਾਨਾਂ ਦਾ ਸੀਗਾ ਜੀ, ਤੇ ਮੁਸਲਮਾਨਾਂ ਦਾ ਜਿੱਦਾਂ ਇਹ ਸਾਂਝਾ ਸੀਗਾ, ਜਿੱਦਾਂ ਹੁਣ ਆਪਣੇ ਪਿੰਡਾਂ 'ਚ ਸੱਥ ਕਹਿ ਦਿੰਦੇ, ਇੱਥੇ ਨਕਲਾਂ ਹੁੰਦੀਆਂ ਸੀ, ਮੇਲੇ ਲੱਗਦੇ ਸੀ, ਬਹੁਤ ਮੇਲਾ ਇਤਿਹਾਸਕ ਲੱਗਦਾ ਸੀਗਾ। ਜਗ੍ਹਾ ਵੀ ਉਹਨਾਂ ਦੀ ਪੀਰਾਂ ਦੀ ਹੈਗੀ ਆ ਜੀ ਇੱਥੇ।
ਹੂੰ।
ਤੇ ਹੁਣ ਸਰ ਸਰਕਾਰ ਕਹਿੰਦੀ ਆ, ਜਿਹੜਾ Bharatmala ਰੋਡ ਆ ਇਹਦੇ ਵਿੱਚ ਦੀ ਆ ਗਿਆ, ਸਰਕਾਰ ਉਹ ਉਹ ਕਹਿੰਦੇ ਇਹਨੂੰ ਵੱਢਣਾ ਆ।
ਹੂੰ।
ਤੇ ਮੈਂ ਇਹ ਅਪੀਲ ਵੀ ਕੀਤੀ ਪ੍ਰਸ਼ਾਸਨ ਨੂੰ ਵੀ, ਸਰਕਾਰਾਂ ਨੂੰ ਵੀ ਬੇਨਤੀ ਕਰਦਾ ਵੀ ਇਹ ਦਰਖਤ ਕਿਸੇ ਤਰ੍ਹਾਂ ਬਚਾਇਆ ਜਾਵੇ।
ਕਿਉਂਕਿ ਤੁਹਾਡੇ ਵੱਲੋਂ ਜਿਹੜਾ ਜ਼ਮੀਨ ਐਕਵਾਇਰ ਕੀਤੀ ਸਰਕਾਰ ਨੇ, ਤੇ ਸਰਕਾਰ ਨੇ ਇਸ ਜ਼ਮੀਨ ਦਾ ਮੁੱਲ ਵੀ ਦਿੱਤਾ ਹੋਣਾ ਆ, ਤੇ ਕਿਉਂਕਿ ਡਾਕੂਮੈਂਟ ਫਾਈਲ ਕਰਵਾਏ ਜਾਂਦੇ ਨੇ, ਤੇ ਉਸ ਸਮੇਂ ਤਾਂ ਇਹਦੇ ਵਿੱਚ ਲਿਖਤ ਪੜਤ ਵੀ ਹੋਈ ਹੋਣੀ ਹੈ, ਤੇ ਹੁਣ ਵਿਵਾਦ ਕਿਉਂ?
ਨਹੀਂ, ਵਿਵਾਦ ਮੈਂ ਪਹਿਲੋਂ ਤੋਂ ਹੀ ਇਹ ਜਦੋਂ ਤੋਂ ਇਹ ਸ਼ੁਰੂ ਹੋਏ ਦੋ ਸਾਲ ਪਹਿਲੋਂ ਤੋਂ ਉਦੋਂ ਤੋਂ ਕਹੀ ਜਾਂਦਾ ਵੀ ਇਹ ਪਾਸੇ ਦੀ ਕਰ ਲਓ ਵੀ ਚਲੋ ਇਹ ਦਰਖਤ ਬਚ ਜਾਵੇ। ਹੁਣ ਸੈਂਟਰ ਗੌਰਮੈਂਟ ਨਾਲ ਮੱਥਾ ਤੇ ਨਹੀਂ ਲਾ ਸਕਦੇ ਕਿ ਉਹ ਧੱਕਾ ਕਰਦੀਆਂ। ਹੁਣ ਮਲੇਰਕੋਟਲੇ ਕਿੰਨਾ ਕੀਤਾ ਤੇ ਸਰਕਾਰਾਂ ਦੀ ਪ੍ਰਸ਼ਾਸਨ ਆ ਤੇ ਪਰਚਾ ਵੀ ਦੇ ਸਕਦੇ ਆ, ਜੇਲ੍ਹ ਵੀ ਭੇਜ ਸਕਦੇ ਮੈਨੂੰ, ਜੋ ਮਰਜ਼ੀ ਕਰ ਸਕਦੀ ਸਰਕਾਰ, ਜੋ ਚਾਹਵੇ ਕਰ ਸਕਦੀ ਆ। ਪਰ ਪ੍ਰਸ਼ਾਸਨ ਅੱਗੇ ਧੱਕਾ, ਬੇਨਤੀ ਕਰਦੇ ਆ ਪ੍ਰਸ਼ਾਸਨ ਨੂੰ ਵੀ ਇਹਨੂੰ ਜੇ ਬਚਾ ਸਕਦੇ ਆ ਤਾਂ ਤੁਸੀਂ ਬਚਾ ਲਓ, ਸਾਡਾ ਸਾਥ ਦਿਓ, ਅਸੀਂ ਵੀ ਸਾਰੇ ਹੋਰ ਲੋਕ ਸੱਜਣ।
ਪਰ ਉਹੀ ਗੱਲ ਮੈਂ ਕਰ ਰਿਹਾ ਕਿ ਜ਼ਮੀਨ ਤੁਹਾਡੇ ਤੋਂ ਖਰੀਦੀ ਗਈ ਹੈ ਤੇ ਸਰਕਾਰ ਤੇ ਹੀ, ਅ, ਜਿਹੜਾ ਕਬਜ਼ਾ ਹੋ ਗਿਆ ਜ਼ਮੀਨ ਤੇ, ਤੇ ਸਰਕਾਰ ਤਾਂ ਕੁਝ ਵੀ ਕਰ ਸਕਦੀ ਹੈ।
ਹਾਂਜੀ। ਹਾਂਜੀ। ਨਹੀਂ, ਕਰ ਤਾਂ ਸਕਦੀ ਹੈ, ਐਡਾ ਪੁਰਾਣਾ ਦਰਖਤ ਨਹੀਂ ਨਾ ਵੱਢਣਾ ਚਾਹੀਦਾ ਜੀ। ਆਕਸੀਜਨ ਇੱਕ ਪਾਸੇ ਤੇ ਕਹਿ ਦਿੰਦੇ ਆ ਜੀ ਦਰਖਤ ਲਾਓ, ਸੀਐਮ ਸਾਹਿਬ ਸਾਡੇ ਕਹਿੰਦੇ ਆ ਦਰਖਤ ਲਾਓ, ਇੱਕ ਪਾਸੇ ਐਡਾ ਵੱਡਾ ਦਰਖਤ ਆ, ਇਹ ਦੇਖੋ ਚਾਰ ਸੌ ਸਾਲ ਚ ਵੀ ਨਹੀਂ ਐਡਾ ਹੋਣਾ, ਕਿੱਡਾ ਦਰਖਤ ਆ, ਹੁਣ ਚਾਰ ਪੀੜ੍ਹੀਆਂ ਲੰਘ ਜਾਣੀਆਂ ਜੀ।
ਹੂੰ ਹੂੰ। ਹੂੰ।
ਐਡਾ ਦਰਖਤ ਬਣਾਉਣ ਨੂੰ ਕਿੰਨਾ ਟਾਈਮ ਲੱਗਣਾ ਜੀ।
ਹੂੰ। ਪਰ ਆ ਪਿੱਛੇ ਨਜ਼ਰ ਆ ਰਿਹਾ ਕਿ ਜਿਹੜਾ ਹਾਈਵੇ ਹੈ ਬਿਲਕੁਲ ਇਸ ਦੇ ਉੱਪਰੋਂ ਦੀ ਕੱਢਿਆ ਜਾਣਾ ਹੈ, ਤੇ ਕਿਵੇਂ ਫਿਰ ਰੋਕਿਆ ਜਾਊਗਾ, ਕਿਵੇਂ ਸੰਘਰਸ਼ ਅੱਗੇ ਚਾਲੂ ਰਹੇਗਾ ਹੋਰ ਵੀ ਕਿਸੇ?
ਚਲੋ ਜੀ, ਬਾਅਦ ਆ ਤੇ ਆਪਦੀ ਮਿਹਨਤ ਪੂਰੀ ਕਰਾਂਗੇ ਜੀ, ਹੋਰ ਸੱਜਣ ਮਿੱਤਰ ਭੈਣ ਭਾਈਆਂ ਨੂੰ ਸਾਰਿਆਂ ਨੂੰ ਸੁਨੇਹੇ ਲਾਵਾਂਗੇ ਜੀ।
ਹੂੰ। ਹਾਂ। ਹੂੰ। ਤੇ ਪਿੰਡ ਵਾਸੀਆਂ ਵੱਲੋਂ ਸਹਿਯੋਗ ਮਿਲ ਰਿਹਾ?
ਜ਼ੋਰ ਪੂਰਾ ਪਿੰਡ ਪਿੰਡ ਵਾਸੀਏ ਵੀ ਨਾਲ ਆ ਜੀ, ਸਹਿਯੋਗ ਪੂਰਾ ਹੈ ਜੀ ਤੇ ਆਪਦਾ ਵਾਅਦਾ ਵੀ ਪੂਰੀ ਲਾਵਾਂਗੇ ਜੀ।
ਹੂੰ। ਸਰਕਾਰ ਦੇ ਨੁਮਾਇੰਦੇ ਨਾਲ ਜਾਂ ਠੇਕੇਦਾਰਾਂ ਨਾਲ ਗੱਲਬਾਤ ਹੋਈ, ਪ੍ਰਸ਼ਾਸਨ ਨਾਲ ਗੱਲ ਹੋਈ ਹੈ ਕੋਈ?
ਸਰਕਾਰ ਸਰਕਾਰ ਦੇ ਨੁਮਾਇੰਦੇ ਨਾਲ ਅਜੇ ਪ੍ਰਸ਼ਾਸਨ ਨਾਲ ਨਹੀਂ ਕੋਈ ਗੱਲ ਮੇਰੀ ਹੋਈ ਤੇ ਠੇਕੇਦਾਰਾਂ ਨਾਲ ਜ਼ਰੂਰ ਹੁੰਦੀ ਰਹਿੰਦੀ ਹੈ।
ਹਾਂ।
ਉਹ ਦੋ ਤਿੰਨ ਵਾਰੀ ਆਏ ਆ ਵੱਢਣਾ, ਛੇ ਕੁ ਮਹੀਨੇ ਪਹਿਲੋਂ ਵੀ ਆਏ ਸੀ, ਮੈਂ ਨਹੀਂ ਵੱਢਣ ਦਿੱਤਾ ਜੀ।
ਅੱਛਾ।
ਹਾਂਜੀ, ਤੇ ਪਰ ਉਹ ਠੇਕੇਦਾਰ ਮੈਨੂੰ ਰੋਜ਼ ਹੀ ਕਹਿ ਦਿੰਦੇ ਆ ਅਸੀਂ ਬਲਡੋਜ਼ਰ ਚਲਾ ਦੇਣਾ, ਫਲਾਨਾ ਚਲਾ ਦੇਣਾ।
ਹਾਂ।
ਤੇ ਮੈਂ ਕਿਹਾ ਕੋਈ ਨਹੀਂ, ਚਲਾ ਦੇ। ਉਹ ਮੈਂ ਇਹੋ ਕੀ ਕਹਿਣਾ ਜੀ।
Punjab ਦੇ ਪ੍ਰੋਜੈਕਟਾਂ ਨੂੰ ਕਈਆਂ ਨੂੰ ਵਾਪਸ ਵੀ ਲੈਣ ਦਾ ਕੇਂਦਰ ਸਰਕਾਰ ਨੇ ਕਹਿ ਦਿੱਤਾ ਹੈ ਕਿ ਅਗਰ ਉਹਨਾਂ ਨੂੰ ਜ਼ਮੀਨ ਐਕਵਾਇਰ ਨਹੀਂ ਹੁੰਦੀ ਜਾਂ ਉਹਨਾਂ ਦੇ ਕਰਮਚਾਰੀਆਂ ਦੇ ਦਬਾਅ ਬਣਾਇਆ ਜਾਂਦਾ ਜਾਂ ਧਮਕੀਆਂ ਦਿੱਤੀਆਂ ਜਾਂਦੀਆਂ ਨੇ ਤੇ ਇੱਥੇ ਜਿਹੜੇ ਪ੍ਰੋਜੈਕਟ ਉਹ ਬੰਦ ਕਰ ਦਿੱਤੇ। ਤੁਹਾਨੂੰ ਲੱਗ ਰਿਹਾ ਹੈ ਕਿ ਤੁਹਾਡਾ ਇਸ ਅ, ਮਸਲੇ ਦਾ ਹੱਲ ਨਿਕਲੂਗਾ? ਕਿਉਂਕਿ ਪਹਿਲਾਂ ਹੀ ਬਹੁਤ ਜ਼ਿਆਦਾ ਜਿਹੜਾ ਕੇਂਦਰ ਸਰਕਾਰ ਤੇ Punjab ਸਰਕਾਰ ਦੇ ਵਿੱਚ ਖਿੱਚਤਾਨ ਚੱਲ ਰਹੀ ਹੈ।
ਨਹੀਂ, ਦੇਖੋ ਜੀ, ਇਹ ਤਾਂ ਹੁਣ ਪ੍ਰੋਜੈਕਟ ਤੇ ਇਹਨਾਂ ਨੇ ਤਕਰੀਬਨ ਤਕਰੀਬਨ ਬਣਾ ਹੀ ਦਿੱਤਾ ਵੀ ਥੋੜ੍ਹਾ ਹੀ ਰਹਿ ਗਿਆ ਇਹ।
ਹੂੰ।
ਇੱਕ ਇਹ ਆ ਸਾਡੇ ਪਿੰਡ ਆ, ਹੋਰ ਆ ਦੋ ਤਿੰਨ ਜਗ੍ਹਾ ਜਿੱਦਾਂ ਥੋੜ੍ਹਾ ਹੀ ਰਹਿ ਗਿਆ।
ਹੂੰ।
ਇਹ ਪ੍ਰੋਜੈਕਟ ਨੂੰ ਅਸੀਂ ਚਲੋ ਰੋਕ ਵੀ ਨਹੀਂ ਸਕਦੇ, ਰੋਕਦਾ ਵੀ ਨਹੀਂ। ਮੈਂ ਤਾਂ ਮੈਂ ਤਾਂ ਕਹਿੰਦਾ ਬੂਟਾ ਬਚਾਓ ਕਿਸੇ ਤਰ੍ਹਾਂ, ਸੜਕ ਐ ਨੂੰ ਦਸ ਵੀਹ ਫੁੱਟ ਕਰ ਲਓ ਚਾਹੇ ਉਹਨੂੰ ਕਰ ਲਓ, ਜੇ ਨਹੀਂ ਤੇ ਸੜਕ ਪਿੱਲਰਾਂ ਦੇ ਵੀ ਬਣ ਸਕਦੀ ਹੈ, ਬੂਟਾ ਫੇਰ ਵੀ ਥੱਲੇ ਲੱਗਾ ਰਹਿ ਸਕਦਾ।
ਹੂੰ। ਹੂੰ।
ਦੋਨੀ ਪਾਸੇ ਪਿੱਲਰਾਂ ਦੇ ਇੰਨਾ ਇੱਕ ਕਿਲੋਮੀਟਰ ਦਾ ਰੋ- ਰੋਡ ਆ ਸਾਰਾ ਇਹ।
ਹੂੰ।
ਇੱਕ ਕਿਲੋਮੀਟਰ ਪਿੱਲਰ ਨਹੀਂ ਬਣ ਸਕਦੇ, ਵੀਹ ਵੀਹ ਕਿਲੋਮੀਟਰ ਦੇ ਪਿੱਲਰਾਂ ਦੇ ਸੜਕਾਂ ਬਣਾਈਆਂ।
ਹੂੰ।
ਆਪਣੇ ਉਹ ਬੰਗਿਆਂ ਹੀ ਦੇਖ ਲਓ, ਕਿੱਡਾ ਵੱਡਾ ਪਿੱਲਰਾਂ ਦੇ ਰੋਡ ਬਣਿਆ।
ਹੂੰ। ਤੇ ਕੀ ਲੱਗ ਰਿਹਾ ਹੁਣ, ਕਿਉਂਕਿ ਤੁਸੀਂ ਕਿਹਾ ਕਿ ਜਿਹੜਾ ਠੇਕੇਦਾਰਾਂ ਨਾਲ ਗੱਲ ਹੋਈ ਹੈ, ਹੱਲ ਨਿਕਲੂਗਾ, ਮਸਲਾ ਹੱਲ ਹੁੰਦਾ ਨਜ਼ਰ ਆ ਰਿਹਾ ਕਿਤੇ, ਉਮੀਦ ਹੈ ਕੋਈ?
ਹਾਲ ਦੀ ਘੜੀ ਤਾਂ ਨਹੀਂ ਉਮੀਦ, ਪਰ ਮੈਂ ਉੱਦਾਂ ਬੇਨਤੀ ਵੀ ਕਰਦਾ ਪ੍ਰਸ਼ਾਸਨ ਅੱਗੇ ਤੇ ਸਾਰਿਆਂ ਨੂੰ, ਸਰਕਾਰਾਂ ਨੂੰ ਵੀ, ਕੇਂਦਰ ਸਰਕਾਰ ਨੂੰ ਵੀ, ਜਿਹੜੇ ਜਿਹੜੇ ਬੰਦੇ ਸੁਣਦੇ ਹੋਣ ਤੇ, ਪਰ ਆਪਾਂ ਤੇ ਇਹੀ ਕਹਿ ਸਕਦੇ ਹਾਂ ਜੀ ਹੁਣ ਬਈ ਕੋਸ਼ਿਸ਼ ਆ ਸਾਡੀ ਵੀ ਨਹੀਂ ਵੱਢਣ ਦੇਣਾ।
ਹੂੰ। ਤੇ ਅ, ਜੇ ਇੱਥੇ ਆਂਦੇ ਨੇ ਵੱਢਣ ਨੂੰ, ਫਿਰ ਕਿਵੇਂ ਰੋਕਿਆ ਜਾਊਗਾ?
ਦੇਖੋ ਜੀ, ਭੈਣ ਭਰਾ ਸਾਥ ਦੇਣਗੇ ਸਾਰੇ। ਫੋਨ ਤੇ ਮੈਨੂੰ ਬੋਲਦੇ ਵੀ ਸਾਨੂੰ ਦੱਸਿਓ, ਸਾਨੂੰ ਦੱਸਿਓ। ਜੇ ਆ- ਸੰਗਤ ਦੇ ਜ਼ੋਰ ਨਾਲ ਹੀ ਆ, ਸੇਵਾ ਨਾਲ ਹੀ ਆ, ਜੇ ਸਾਰੇ ਲੋਕ ਸਾਥ ਦੇਣਗੇ ਮੇਰਾ ਤੇ ਬਚ ਵੀ ਸਕਦਾ ਆ।
ਹੂੰ। ਹੂੰ। ਹੂੰ।
ਤੇ ਜੇ ਮੈਂ ਇਕੱਲਾ ਹੋਊਗਾ, ਮੈਨੂੰ ਫੜ ਕੇ ਉਹਨੇ ਅੰਦਰ ਦੇ ਦੇਣਾ ਤੇ ਵੱਢ ਵੀ ਲੈਣਾ, ਤੇ ਫਿਰ ਮੈਂ ਕਰ ਵੀ ਕੁਛ ਨਹੀਂ ਸਕਦਾ ਜੀ।
ਸਰਕਾਰ ਨੂੰ, ਪ੍ਰਸ਼ਾਸਨ ਨੂੰ ਕੋਈ ਅਪੀਲ ਕਰਨਾ ਚਾਹੋਗੇ?
ਪ੍ਰਸ਼ਾਸਨ ਨੂੰ ਬੇਨਤੀ ਇਹੀ ਕਰਦੇ ਆ ਵੀ ਇਹ ਜੇ ਦਰਖਤ ਜਿਹੜਾ ਆ, ਇਹ ਬਹੁਤ ਪੁਰਾਣਾ ਆ, ਢਾਈ ਸੌ ਸਾਲ ਪੁਰਾਣਾ ਆ, ਇਹਨੂੰ ਕਿਸੇ ਤਰ੍ਹਾਂ ਬਚਾਇਆ ਜਾਵੇ।
ਹੂੰ। ਹੂੰ।
ਸਰਕਾਰ ਮੌਕਾ ਵੀ ਦੇਖ ਸਕਦੀ ਆ ਦਰਖਤ ਦਾ, ਦੇਖ ਕੇ ਤੇ ਇਹਨੂੰ ਬਚਾ ਸਕਦੇ ਤੇ ਬਚਾ ਲੈਣਾ ਚਾਹੀਦਾ।
ਸੋ ਬਹੁਤ ਬਹੁਤ ਸ਼ੁਕਰੀਆ। ਸੋ ਤੁਹਾਨੂੰ ਇੱਕ ਵਾਰ ਫਿਰ ਤੋਂ ਤਸਵੀਰਾਂ ਦਿਖਾ ਦਿੰਨੇ ਆ। ਸੈਮ ਪਿੰਡ ਦੇ ਵਿੱਚ ਜਿਹੜਾ ਇਹ ਦਰਖਤ ਖੜਾ ਹੈ, ਬੂਟਾ ਖੜਾ ਹੈ, ਬੋਹੜ ਦਾ ਇਹਨੂੰ ਕਿਹਾ, ਬਾਬਾ ਬੋਹੜ ਵੀ ਕਿਹਾ ਜਾਂਦਾ ਇਸ ਬੂਟੇ ਨੂੰ। ਔਰ ਇਸ ਬੂਟੇ ਦੀ ਛਾਂ ਹੇਠਾਂ ਕਈ ਜਿਹੜੇ ਜਾਨਵਰ ਗਰਮੀ ਤੋਂ ਬਚਦੇ ਨੇ, ਲੋਕ ਆਉਂਦੇ ਨੇ ਗਰਮੀਆਂ ਦੇ ਵਿੱਚ ਤੇ ਬਰਸਾਤ ਦੇ ਸਮੇਂ ਵੀ ਜਿਹੜਾ ਅ, ਕਿਉਂਕਿ ਇੱਥੇ ਚਿੱਕੜ ਵਗੈਰਾ ਹੋ ਜਾਂਦਾ ਹੈ, ਲੇਕਿਨ ਫਿਰ ਵੀ ਇਹਦੀ ਸਾਂਭ ਸੰਭਾਲ ਜਿਹੜੀ ਬਲਵੀਰ ਸਿੰਘ ਵੱਲੋਂ ਕੀਤੀ ਜਾ ਰਹੀ ਹੈ। ਫਿਲਹਾਲ ਆਉਣ ਵਾਲਾ ਸਮਾਂ ਦੱਸੇਗਾ ਕਿ ਬਲਵੀਰ ਸਿੰਘ ਵੱਲੋਂ ਜਿਹੜਾ ਸੰਘਰਸ਼ ਹੈਗਾ ਹੈ, ਉਹ ਉਸ ਨੂੰ ਜਿੱਤ ਪਾਉਂਦੇ ਆ ਜਾਂ ਨਹੀਂ। ਫਿਲਹਾਲ ਤੁਸੀਂ ਜੁੜੇ ਰਹੋ Ajit WebTV ਦੇ ਨਾਲ। ਕੈਮਰਾਮੈਨ ਰਿਸ਼ਵ ਦੇ ਨਾਲ ਦਵਿੰਦਰ ਕੁਮਾਰ, ਨਕੋਦਰ, ਜਲੰਧਰ।